ਹਾਂ ਬਈ, ਵੀਰ ਸਾਨੂੰ ਇੱਥੇ ਮਿਲਿਆ ਆ ਤੇ ਤਰਨਤਾਰਨ ਵਿੱਚ ਇਸ ਵੇਲੇ ਇਲੈਕਸ਼ਨ ਦਾ ਜਿਹੜਾ ਮਾਹੌਲ ਆ, ਉਹ ਪੂਰਾ ਗਰਮਾਇਆ ਪਿਆ ਆ। ਕੰਮ ਐਨ ਇੱਥੋਂ ਉੱਥੇ ਚਲ ਗਿਆ ਆ, ਪੂਰਾ ਐਨ ਪੱਬਾਂ ਭਾਰ ਹੋਏ ਪਏ ਸਾਰੇ। ਤੇ ਵੀਰ ਨੂੰ ਵੀ ਪੁੱਛਦੇ, ਵੀਰ, ਇਸ ਵੇਲੇ ਤੁਸੀਂ ਤਰਨਤਾਰਨ ਵਿੱਚ ਖੜੇ ਆ ਵੀ ਮਾਹੌਲ, ਪਹਿਲਾਂ ਮੈਨੂੰ ਇਦਾਂ ਦੱਸ ਦਿਓ, ਕਦੇ ਤੁਸੀਂ ਮੁਲਾਜ਼ਮ ਤਾਂ ਨਹੀਂ ਭਰਾਵਾ, ਮੁੜ ਕੇ ਨੌਕਰੀ ਤੇ ਗੱਲ ਆ ਜਾਵੇ।
ਨਹੀਂ, ਨਹੀਂ, ਮੈਂ ਮੁਲਾਜ਼ਮ ਨਹੀਂ ਹੈ, ਮੈਂ
ਉਹਦਾ ਭੁਲੇਖਾ ਪਾਉਣਾ ਭਾਜੀ, ਮੁੱਛਾਂ ਵੀ ਉਦਾਂ ਦੀਆਂ, ਆਹ ਦੇਖੋ, ਆਹ ਪੈਂਟ ਵੀ ਉਦਾਂ ਦੀ, ਬੂਟ, ਆਹ ਬੂਟ ਦਿਖਾ ਲਈ, ਆਹ ਤੇ ਮੁਲਾਜ਼ਮਾਂ ਦੇ ਇਦਾਂ ਦੇ ਬੂਟ ਹੁੰਦੇ ਆ ਨਾ। ਆਹ ਦੇਖ ਲੈ ਵੀਰ, ਐਨ ਲੱਗਦਾ ਮੁੱਛਾਂ ਉਦੋਂ ਵੀ ਖਤਰਨਾਕ ਵਾ ਭਾ ਜਿਹੜਾ ਨਾ। ਵਾਕਈ ਕੋਈ ਪਹਿਲਾਂ ਤੁਸੀਂ ਕਮੈਂਟ ਕਰਕੇ ਇਹ ਦੱਸਣਾ ਵੀਰ ਮੁਲਾਜ਼ਮ ਲੱਗਦਾ ਕਿ ਨਹੀਂ ਲੱਗਦਾ। ਮੁਲਾਜ਼ਮ ਤਾਂ ਨਹੀਂ?
ਨਾ, ਨਾ, ਮੈਂ ਕੋਈ ਮੁਲਾਜ਼ਮ ਨਹੀਂ।
ਕੀ ਕੰਮ ਕੀ ਕਰਦੇ ਭਾਜੀ?
ਮੈਂ ਇਹ ਤਾਂ ਆਮ ਸ਼ਹਿਰੀ ਹਾਂ, ਖੇਤੀਬਾੜੀ ਦਾ ਕੰਮ ਕਰਨ ਵਾਲਾ।
ਅੱਛਾ, ਮੇਰੇ ਵਰਗੇ, ਮੈਂ ਵੀ ਕਿਸਾਨ ਹਾਂ ਭਾਜੀ, ਹੁਣ ਕਿੱਦਾਂ ਦਾ ਮਾਹੌਲ ਹੈ ਇਸ ਵੇਲੇ ਤਰਨਤਾਰਨ ਵਿੱਚ?
ਹਾਂ। ਨਹੀਂ, ਨਹੀਂ, ਠੀਕ ਆ। ਦੇਖੋ, ਜਿਹੜਾ ਹੁਣ ਸਾਡੀ ਗੱਲ ਆ, ਸਾਡੇ ਪਰਿਵਾਰਾਂ ਦੀ ਗੱਲ ਆ ਜਾਂ ਸਾਡੀ ਆਪ ਦੀ ਸਮਝ ਦੀ ਗੱਲ ਆ, ਅੱਜ ਤੋਂ ਮਤਲਬ ਜਿਹੜੀਆਂ ਪਹਿਲਾਂ ਇਲੈਕਸ਼ਨਾਂ ਹੋਈਆਂ ਜਿਹਦੇ 'ਚ ਅਸੀਂ ਵੋਟ ਪਾਉਂਦੇ ਰਹੇ ਆ, ਅਸੀਂ ਵੀ ਗੁੰਮਰਾਹ ਹੋਏ। ਕੋਈ ਆ ਗਿਆ ਇਹ ਕਰਜ਼ਾ ਮਾਫ ਕਰਨ ਵਾਲਾ, ਕੋਈ ਆ ਗਿਆ ਇਹ ਬਦਲਾਅ ਲਿਆਉਣ ਵਾਲਾ, ਇਹ ਆਹ ਕਰ ਦੇਣਗੇ, ਇਹ ਇਹਨਾਂ ਗੱਲਾਂ ਦਾ ਸਾਡੇ ਤੇ ਵੀ ਅਸਰ ਸੀ। ਪਰ ਹੁਣ ਅਸੀਂ ਸਾਰੀ ਗੱਲ ਦਾ ਲੇਖਾ ਜੋਖਾ ਕਰਨ ਤੋਂ ਬਾਅਦ ਹੁਣ ਅਸੀਂ ਤੇ ਸਾਡਾ ਪਰਿਵਾਰ ਤਾਂ ਇਸ ਨਤੀਜੇ ਤੇ ਪਹੁੰਚਿਆ ਵੀ ਜਿਹੜੀ ਆਪਦੀ ਪਾਰਟੀ ਆ, ਜਿਹੜੀ ਪੰਜਾਬ ਦੀ ਰੀਜਨਲ ਪਾਰਟੀ ਆ, ਉਹਦੇ ਤੋਂ ਬਿਨਾਂ ਪੰਜਾਬ ਦੀ ਗੱਲ ਕਿਸੇ ਨੇ ਨਹੀਂ ਕਰਨੀ।
ਨਹੀਂ, ਪਰ ਪਰ ਭਾਜੀ, ਉਧਰਲੇ ਪਾਸੇ ਦੂਜੇ ਵਾਰਸ ਪੰਜਾਬ ਦੇ ਵਾਲੇ ਕਹਿੰਦੇ ਆ ਵੀ ਅਸੀਂ ਜਿੱਦਾਂ ਰੀਜਨਲ ਆ, ਉਧਰਲੇ ਪਾਸੇ ਅਕਾਲੀ ਦਲ ਕਹਿੰਦੇ ਵੀ ਅਸੀਂ ਰੀਜਨਲ ਆ, ਪੁਰਾਣੇ ਆ, ਮਤਲਬ ਜਿੱਦਾਂ, ਮਤਲਬ ਤੁਹਾਨੂੰ ਕੀ ਲੱਗਦਾ ਵੀ ਇਸ ਵੇਲੇ ਪੰਜਾਬ ਦੀ ਰੀਜਨਲ ਪਾਰਟੀ ਕਿਹੜੀ ਹੈ?
ਕੋਈ ਬਾਂਹ ਫੜ ਹੀ ਨਹੀਂ ਸਕਦਾ।
ਤੁਸੀਂ ਚਲੋ ਆਪਣੀ ਸੋਚ ਦੇ, ਹਰੇਕ ਦੀ ਆਪੋ ਆਪਣੀ ਸੋਚ ਆ, ਵੀਰ ਨੇ ਆਪਣੀ ਸੋਚ ਦੇ ਹਿਸਾਬ ਨਾਲ ਗੱਲ ਕਰਨੀ, ਤੁਹਾਡੇ ਹਿਸਾਬ ਨਾਲ ਤੁਹਾਨੂੰ ਕੀ ਲੱਗਦਾ?
ਸਾਡੇ ਹਿਸਾਬ ਨਾਲ ਤਾਂ ਜਿਸ ਚੋਣ ਨਿਸ਼ਾਨ ਨੇ 100 ਸਾਲ ਤੋਂ ਵੱਧ ਨੁਮਾਇੰਦਗੀ ਕੀਤੀ ਆ ਪੰਜਾਬ ਦੀ, ਪੰਥ ਦੀ, ਉਹ ਹੈ ਤੱਕੜੀ। ਸਾਡੇ ਲਈ ਤਾਂ ਉਹ ਚੋਣ ਨਿਸ਼ਾਨ ਪੰਥਕ ਆ, ਉਹੀ ਰੀਜਨਲ ਪਾਰਟੀ ਆ। ਪੰਜਾਬ ਦੀ ਪਾਰਟੀ ਕਿਹੜੀ, ਕਿਹਨੂੰ ਮੰਨੋਗੇ ਜੀ? ਕਿਉਂਕਿ ਬਹੁਤ ਤੁਹਾਡੀ ਗੱਲ ਸਹੀ ਆ ਬਈ ਬਹੁਤ ਹੋ ਗਏ ਜੀ, ਇਹ ਵੀ ਨੇ ਜੀ, ਇਹ ਵੀ ਨੇ, ਹਰ ਬੰਦਾ ਆਪਦੀ ਗੱਲ ਰੱਖਦਾ ਤੇ ਹਰੇਕ ਨੂੰ ਅਧਿਕਾਰ ਵੀ ਆ। ਪਰ ਅਸੀਂ ਇਸ ਗੱਲ 'ਚ ਬਹੁਤ ਹੁਣ ਕਲੀਅਰ ਹੋ ਗਏ ਵੀ ਭੰਬਲ ਭੂਸਾ ਨਹੀਂ ਕੋਈ ਰਿਹਾ, ਵੀ ਤੱਕੜੀ ਚੋਣ ਨਿਸ਼ਾਨ ਆ ਜਿਹੜਾ, ਇਹ ਪੰਜਾਬ ਦੀ ਰੀਜਨਲ ਪਾਰਟੀ ਹੈ, ਇਹ ਪੰਜਾਬ ਦੀ ਮਾਂ ਪਾਰਟੀ ਹੈ। ਇਸ ਲਈ ਤੱਕੜੀ ਹੀ ਗੱਲ ਕਰੂਗੀ ਕਿਸਾਨ ਦੀ, ਤੱਕੜੀ ਹੀ ਗੱਲ ਕਰੂਗੀ ਮਜ਼ਦੂਰ ਦੀ, ਤੱਕੜੀ ਹੀ ਗੱਲ ਕਰੂਗੀ ਪੰਜਾਬੀ ਦੀ।
ਨਹੀਂ, ਕਿਤੇ ਇਦਾਂ ਤਾਂ ਨਹੀਂ ਹੈਗਾ ਬਾਦਲ ਸਾਹਿਬ ਨੇ ਜਿਹੜੇ ਆ ਹੜ੍ਹਾਂ ਵਿੱਚ ਪੈਸੇ ਪੂਸੇ ਵੰਡਦੇ ਫਿਰਦੇ ਸੀ ਉੱਥੇ, ਵੀ ਉਹਨਾਂ ਕਰਕੇ ਤੁਹਾਨੂੰ ਲੱਗਾ ਹੋਵੇ ਵੀ ਇਹ ਹੜ੍ਹਾਂ ਵਿੱਚ ਕੰਮ ਕੀਤਾ ਤਾਂ ਤਾਂ ਨਹੀਂ ਇਹ ਬਿਆਨ ਦੇਈ ਜਾਂਦੇ? ਇਹ ਮੀਡੀਆ ਸਾਰਿਆਂ ਨੇ ਵੀਡੀਓ ਦੇਖਣੀ ਆ, ਮੀਡੀਆ ਵਿੱਚ ਆ ਗਈ ਗੱਲ।
ਦੇਖੋ, ਕੋਈ ਗੱਲ ਨਹੀਂ, ਦੇਖੋ, ਜ਼ਰੂਰ ਦੇਖਣੀ ਚਾਹੀਦੀ ਹੈ ਗੱਲ। ਇੱਕ ਗੱਲ ਦੀ ਕੋਈ ਗੱਲ ਨਹੀਂ ਹੁੰਦੀ। ਆ ਹੁਣ ਮੈਂ ਜੀਰੀ ਤਲਾ ਕੇ ਆਇਆ ਕੱਲ੍ਹ, ਹੈਂ, ਕਿੰਨੀ ਕਾਟ ਲੱਗੀ ਹੈ? ਜੇ ਤੂੰ ਜ਼ਿਮੀਂਦਾਰ ਆ ਤਾਂ ਤੈਨੂੰ ਵੀ ਪਤਾ ਹੋਊਗਾ ਕਿੰਨੀ ਕਟਾਈ ਹੈ ਕਾਟ। ਤਲਾਤੀ ਜੀਰੀ ਕਿ ਨਹੀਂ?
ਐਤਕੀ ਜੀ?
ਹਾਂ।
ਨਹੀਂ, ਐਤਕੀ ਮੇਰਾ ਵਿਚਾਰ ਹੈ ਪਿਛਲੀ ਵਾਰ ਕਟਾਈ ਆ, ਸਭ ਨੇ ਕਟਾਈ।
ਕਿੰਨੀ?
ਪੰਜ ਕੁ ਕੱਟੇ ਕੱਟੇ ਸੀਗੇ 100 ਮਗਰ।
ਤਾਂ ਫੇਰ ਮੈਂ 6 ਕਟਾ ਕੇ ਆਇਆ ਕੱਲ।
ਹੁਣ ਫੇਰ ਕੱਟਦੇ ਆ?
ਹਾਂ, ਕੱਟਦੇ ਆ। ਕਿਉਂ
ਮਾਨ ਸਾਹਿਬ, ਓ ਮਾਨ ਸਾਹਿਬ, ਮਾਨ ਸਾਹਿਬ, ਵੀਰ ਕੀ ਕਹਿੰਦਾ ਦੁਬਾਰਾ ਫੇਰ ਸੁਣ ਲਿਓ।
6 ਕੱਟੇ ਕਟਾ ਕੇ ਆਇਆ ਕੱਲ। ਪੰਜਾਬ ਦੀ ਉਦੋਂ ਤੱਕ ਕਟੌਤੀ ਬੰਦ ਨਹੀਂ ਹੋ ਸਕਦੀ ਜਦ ਤਾਈਂ ਆਪਦੀ ਪਾਰਟੀ ਨੂੰ, ਆਪਦੀ ਜਮਾਤ ਨੂੰ ਤਕੜਾ ਨਹੀਂ ਕਰਨਗੇ। ਅਸੀਂ ਤਾਂ ਸਿਰਫ ਹੁਣ ਸਭ ਥਾਂ ਧੱਕੇ ਖਾ ਖੂ ਕੇ ਦੇਖ ਲਿਆ ਵੀ ਇਹੀ ਆ ਜਿਹੜੀ ਸਾਡੀ ਨੁਮਾਇੰਦਗੀ ਕਰ ਸਕਦੀ ਆ, ਸਾਡੀ ਗੱਲ ਕਰੂਗੀ।
ਨਹੀਂ, ਪਿਛਲੀ ਵਾਰ ਤਾਂ ਭਾਜੀ ਜਿੱਦਾਂ ਮਤਲਬ ਇਹ ਜਦੋਂ ਚਰਚਾ ਦਾ ਵਿਸ਼ਾ ਪਿੰਡਾਂ ਦੀਆਂ ਸੱਥਾਂ ਵਿੱਚ ਬਣਿਆ ਸੀ ਬਈ ਆਹ ਜਿਹੜੀ ਕਾਟ ਲੱਗ ਰਹੀ ਆ, ਇਹ ਤਾਂ ਲੱਗ ਰਹੀ ਆ ਵੀ ਭਾਈ ਵੀ ਚਲੋ ਆਮ ਆਦਮੀ ਪਾਰਟੀ ਵਾਲਿਆਂ ਨੇ ਦਿੱਲੀ ਇਲੈਕਸ਼ਨਾਂ ਲੜਨੀਆਂ, ਮਾਇਆ ਮੂਆ ਦੀ ਲੋੜ ਪੈ ਜਾਂਦੀ, ਉਹ ਕਹਿੰਦੇ ਚਲੋ ਜੱਟਾਂ ਸਿਰੋਂ ਲੜ ਲੈਂਦੇ ਆ, ਵੀ ਹੁਣ ਇਲੈਕਸ਼ਨਾਂ ਦੀ ਅੱਛਾ, ਉਹ ਵੀ
ਤੇ ਹੁਣ ਬਿਹਾਰ 'ਚ ਲੜਨੀ ਆ। ਤੇ ਬਿਹਾਰ ਹੁਣ ਇੱਥੇ ਵੀ ਇਲੈਕਸ਼ਨ ਲੜਦੇ ਆ, ਫਿਰ ਉਹ ਬਿਹਾਰ ਲੜਦੇ ਆ। ਉਹ ਕਿਹਦੇ ਪੈਸਿਆਂ ਨਾਲ ਲੜਦੇ? ਇਹਨਾਂ ਹੀ ਪੈਸਿਆਂ ਨਾਲ ਲੜਦੇ ਆ। ਗੱਲ ਸਾਨੂੰ ਨਹੀਂ ਪਤਾ ਵੀ ਕੀ ਕੀ ਗੱਲ ਆ, ਪਰ ਸਾਡੀ ਕਾਟ ਕੱਟ ਹੋਈ ਆ। ਉਹ ਪੈਸਾ ਕਿਹਨੇ ਖਾਦਾ? ਤੁਹਾਡੀ ਵੀ ਕੱਟ ਹੋਈ ਆ। ਤੁਸੀਂ ਮੰਨੇ ਹੋ ਵੀ ਪਿਛਲੇ ਸਾਲ ਪੰਜ ਬੋਰੀਆਂ ਦਿੱਤੀਆਂ ਨੇ।
ਮੈਂ ਦਿੱਤੀਆਂ ਪਿਛਲੇ ਸਾਲ।
ਤੇ ਫਿਰ ਉਹ ਪੰਜ ਬੋਰੀਆਂ ਖਾਧੀਆਂ ਕਿਹਨੇ ਨੇ, ਇਹ ਤਾਂ ਦੱਸ ਦੋ।
ਉਹ ਆੜ੍ਹਤੀਆ ਕਹੀ ਜਾਂਦਾ ਸੀ, ਸੈਲਰ ਵਾਲੇ ਨੇ, ਸੈਲਰ ਵਾਲਾ ਕਹੀ ਜਾਂਦਾ ਸੀ ਉੱਤੋਂ ਪ੍ਰੈਸ਼ਰ ਆ।
ਅਕਾਲੀ ਦਲ ਦੀ ਸਰਕਾਰ 'ਚ ਕਦੇ, ਪੁਸ਼ਤਾਂ ਤੋਂ ਆਪਾਂ ਖੇਤੀ ਕਰਦੇ ਆਂ, ਕਦੇ ਸੁਣਿਆ ਸੀ ਵੀ ਜ਼ਿਮੀਂਦਾਰ ਦੀ ਕਾਟ ਕੱਟ ਹੋ ਗਈ? ਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਰਾਜ ਸੀ, ਕਦੇ ਸੁਣਿਆ ਸੀ ਵੀ ਆ ਮੋਇਸਚਰ ਜ਼ਿਆਦਾ ਹੋ ਗਿਆ ਜੀ, ਕੱਟ ਲਓ ਕਾਟ? ਜ਼ਿਮੀਂਦਾਰ ਦਾ ਤਾਂ ਪਹਿਲਾਂ ਲੱਕ ਟੁੱਟਿਆ, ਕਹਿੰਦੇ ਹੋਰ ਮਾਰ ਦੋ। ਗੱਲ ਇਹ ਆ ਵੀ ਸਾਡੀ ਹੁਣ ਸਾਡੇ ਤਾਂ ਬਜ਼ੁਰਗਾਂ ਨੇ ਵੀ ਕਹਿਤਾ ਵੀ ਤੁਸੀਂ ਧੱਕੇ ਧੁੱਕੇ ਖਾਇਆ ਯਾਰ, ਤੁਸੀਂ ਬੰਦੇ ਬਣ ਕੇ, ਤੁਹਾਨੂੰ ਸ਼ਰਮ ਨਹੀਂ ਆਉਂਦੀ ਕਦੇ? ਵਖਰੇਵਾਂ ਪਾਉਣ ਲਈ ਬਹੁਤ ਸਾਰੀਆਂ ਚਾਲਾਂ ਲੋਕ ਚੱਲਦੇ ਆ, ਪਰ ਅਸੀਂ ਤਾਂ ਹੁਣ ਮਨ ਬਣਾ ਲਿਆ ਬਈ ਤੱਕੜੀ ਤੇ ਮੋਹਰ ਲਾਉਣੀ ਆ। ਸਿੱਧੀ ਪੰਜਾਬੀ ਦੀ ਗੱਲ ਆ ਵੀ ਸਾਡੀ ਬਾਂਹ ਫੜਨ ਵਾਲੀ ਪਾਰਟੀ ਪੰਜਾਬੀਆਂ ਦੀ ਇੱਕੋ ਹੀ ਆ, ਜਿਹਦਾ ਚੋਣ ਨਿਸ਼ਾਨ ਤੱਕੜੀ ਹੈ।
ਵੀਰ ਨੇ ਤਾਂ ਆਪਣਾ ਮਨ ਬਣਾ ਲਿਆ। ਬਾਕੀ ਤੇ ਗੱਲਾਂ ਚਲੋ ਇਲੈਕਸ਼ਨ ਵਿੱਚ ਚੱਲਦੀਆਂ ਰਹਿਣੀਆਂ, ਪਰ ਆ ਵੀਰ ਦੇ ਵੱਲ ਇੱਕ ਵਾਰੀ ਕੈਮਰਾ ਮਾਰ ਦੱਸਿਓ ਵੀ ਪੁਲਿਸ ਵਾਲਾ ਲੱਗਦਾ ਕਿ ਨਹੀਂ ਲੱਗਦਾ। ਇਹ ਗੱਲ ਐਂਡ 'ਚ ਜ਼ਰੂਰ ਦੱਸ ਦਿਓ। ਧੰਨਵਾਦ।